ਪੰਜਾਬ ਦੇ ਵਿੱਚ ਕਣਕ ਦੀ ਫਸਲ ਹੁਣ ਵੱਢਣ ਦੇ ਸਿਰੇ ਦੇ ਉੱਤੇ ਹੈ ਤੇ ਹੁਣ ਇਸ ਤੋਂ ਬਾਅਦ ਹੁਣ ਝੋਨੇ ਦੀ ਫਸਲ ਦੀ ਬਿਜਾਈ ਸ਼ੁਰੂ ਹੋ ਜਾਣੀ ਹੈ। ਕੁਝ ਲੋਕਾਂ ਦੇ ਵੱਲੋਂ ਸਿੱਧੀ ਬਿਜਾਈ ਕੀਤੀ ਜਾਣੀ ਹੈ, ਕੁਝ ਦੇ ਵੱਲੋਂ ਪਹਿਲਾਂ ਪਨੀਰੀ ਤਿਆਰ ਕਰਕੇ ਫਿਰ ਪਾਣੀ ਦੇ ਰਾਹੀਂ ਉਸ ਨੂੰ ਤਿਆਰ ਕੀਤਾ ਜਾਣਾ। ਪਰ ਪਿਛਲੇ ਵਾਰ ਜਿਸ ਤਰ੍ਹਾਂ ਝੋਨੇ ਦੀ ਫਸਲ ਮੰਡੀਆਂ ਦੇ ਵਿੱਚ ਰੁਲੀ ਸੀ, ਮੰਡੀਆਂ ਦੇ ਵਿੱਚ ਜੋ ਕੁਝ ਦੁਰਵਰਤੋਂ ਕਹਿ ਲਈਏ, ਦੁਰਹਾਰ ਸੀ ਜਿਹੜਾ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਦੇ ਨਾਲ ਹੋਇਆ ਸੀ, ਬੀਜਾਂ ਨੂੰ ਲੈ ਕੇ ਜਾਂ ਫਿਰ ਉਹਨਾਂ ਦੇ ਜਿਹੜੇ ਬੀਜ ਸੀ ਹਾਈਬ੍ਰਿਡ ਸੀ ਜਾਂ ਫਿਰ ਪੀ ਆਰ ਇੱਕ ਸੌ ਛੱਬੀ ਸੀ, ਕਈ ਫਸਲਾਂ ਦੇ ਉੱਤੇ ਕੱਟ ਲਗਾਏ ਗਏ ਸੀ, ਜਿਸ ਦੇ ਕਰਕੇ ਕਿਸਾਨਾਂ ਦਾ ਆਰਥਿਕ ਪੱਖੋਂ ਬੇਹੱਦ ਨੁਕਸਾਨ ਹੋਇਆ ਸੀ, ਜਿਸ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਧਰਨੇ ਵੀ ਲਗਾਏ ਗਏ ਸੀ। ਕੁਝ ਥਾਵਾਂ ਦੇ ਉੱਤੇ ਜਿਸ ਤਰ੍ਹਾਂ ਕਿਸਾਨ ਵਰਸਜ ਆੜ੍ਹਤੀ ਵਰਸਜ ਤੇ ਸੈਲਰ ਮਾਲਕਣ ਸੀ, ਉਹਨਾਂ ਦੇ ਵਿਚਕਾਰ ਜੋ ਕੁਝ ਰੇੜਕਾ ਲਗਾਤਾਰ ਚੱਲ ਰਿਹਾ ਸੀ, ਉਸ ਨੂੰ ਲੈ ਕੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਦਾ ਇਸ ਵਾਰ ਪੰਜਾਬ ਦੇ ਵਿੱਚ ਝੋਨੇ ਦੇ ਸੀਜ਼ਨ ਤੋਂ ਪਹਿਲਾਂ ਹੀ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਅੱਜ ਪੰਜਾਬ ਦੇ ਵਿੱਚ ਝੋਨੇ ਦਾ ਸੀਜ਼ਨ ਇੱਕ ਜੂਨ ਤੋਂ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ, ਜਿੱਥੇ ਉੱਥੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਸ ਵਾਰ ਹਾਈਬ੍ਰਿਡ ਬੀਜਾਂ ਦੇ ਉੱਤੇ ਮੁਕੰਮਲ ਤੌਰ ਦੇ ਉੱਤੇ ਪਾਬੰਦੀ ਲਗਾਈ ਜਾਵੇਗੀ। ਸਰਕਾਰ ਵੱਲੋਂ ਕਿਸਾਨਾਂ ਨੂੰ ਅਸਲੀ ਬੀਜ ਨੇ ਜਿਹੜੇ ਉਹ ਮੁਹੱਈਆ ਕਰਵਾਏ ਜਾਣਗੇ, ਕਿਉਂਕਿ ਹਾਈਬ੍ਰਿਡ ਬੀਜ ਸਾਰੇ ਨੇ ਜਿਹੜੇ ਉਹ ਨਕਲੀ ਬੀਜ ਨੇ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਅੱਜ ਆਪਣੇ ਹਲਕੇ ਧੂਰੀ ਦੇ ਘਨੌਰੀ ਕਲਾਂ ਵਿਖੇ ਸਕੂਲ ਆਫ ਐਮੀਨੈਂਸ 'ਚ ਮਾਪੇ ਅਧਿਆਪਕ ਮਿਲਣੀ ਦੇ ਵਿੱਚ ਜਦੋਂ ਪਹੁੰਚੇ ਸਨ, ਇਸ ਦੌਰਾਨ ਉਹਨਾਂ ਦੇ ਵੱਲੋਂ ਜਦੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਝੋਨੇ ਦਾ ਸੀਜ਼ਨ ਇੱਕ ਜੂਨ ਤੋਂ ਸ਼ੁਰੂ ਕਰਨ ਦਾ ਐਲਾਨ ਕੀਤਾ। ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਵਾਰ ਜਿਹੜਾ ਝੋਨੇ ਦਾ ਸੀਜ਼ਨ ਹੈ ਇਹ ਇੱਕ ਜੂਨ ਤੋਂ ਸ਼ੁਰੂ ਕੀਤਾ ਜਾਵੇਗਾ ਤੇ ਚਾਰ ਜ਼ੋਨ ਵੱਖਰੇ ਵੱਖਰੇ ਬਣਾਏ ਜਾਣਗੇ, ਜਿਸ ਦੇ ਵਿੱਚ ਛੇ ਛੇ ਸੱਤ ਸੱਤ ਜ਼ਿਲ੍ਹਿਆਂ ਦੇ ਜਿਹੜੇ ਜ਼ੋਨ ਨੇ ਇਹ ਚਾਰ ਬਣਾਏ ਜਾਣਗੇ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਤਰੀਕਾਂ 'ਤੇ ਝੋਨੇ ਦੀ ਬਿਜਾਈ ਹੋਵੇਗੀ। ਇਸ ਤਰ੍ਹਾਂ ਸੀਜ਼ਨ ਲੰਬਾ ਚੱਲੇਗਾ, ਜਿਸ ਦਾ ਸਭ ਨੂੰ ਫਾਇਦਾ ਹੋਵੇਗਾ, ਲੇਬਰ ਨੂੰ ਵੀ ਫਾਇਦਾ ਹੋਵੇਗਾ, ਕੰਬਾਈਨਾਂ ਨੂੰ ਵੀ ਫਾਇਦਾ ਹੋਵੇਗਾ ਅਤੇ ਸਰਕਾਰ ਨੂੰ ਵੀ ਜਿਹੜਾ ਮਾਲ ਹੋਵੇਗਾ ਜਾਂ ਫਿਰ ਕਹਿ ਲਈਏ ਅਨਾਜ ਹੋਵੇਗਾ, ਉਸ ਨੂੰ ਸੰਭਾਲਣ ਦੇ ਵਿੱਚ ਸਹਾਇਤਾ ਮਿਲੇਗੀ। ਇਸ ਵਾਰ ਹਾਈਬ੍ਰਿਡ ਬੀਜਾਂ ਦੇ ਉੱਤੇ ਮੁਕੰਮਲ ਤੌਰ ਦੇ ਉੱਤੇ ਪਾਬੰਦੀ ਲਗਾਈ ਜਾਵੇਗੀ। ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡਾ ਬਿਆਨ ਜਿੱਥੇ ਦਿੱਤਾ, ਉੱਥੇ ਹੀ ਉਹਨਾਂ ਨੇ ਕਿਹਾ ਕਿ ਅਸੀਂ ਕਿਸਾਨਾਂ ਨੂੰ ਅਸਲੀ ਬੀਜ ਜਿਹੜੇ ਪੀ ਆਰ ਇੱਕ ਸੌ ਛੱਬੀ, ਇੱਕ ਸੌ ਸਤਾਈ, ਇੱਕ ਸੌ ਅਠਾਈ ਅਤੇ ਇੱਕ ਸੌ ਉਨੱਤੀ ਮੁਹੱਈਆ ਕਰਾਵਾਂਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪਹਿਲਾਂ ਬਿਜਾਈ ਜਿਹੜੀ ਹੁੰਦੀ ਸੀ ਸੋਲਾਂ ਸਤਾਰਾਂ ਜੂਨ ਤੋਂ ਸ਼ੁਰੂ ਹੁੰਦੀ ਸੀ, ਜਿਸ ਕਾਰਨ ਸੀਜ਼ਨ ਅਕਤੂਬਰ ਦੇ ਪਹਿਲੇ ਹਫ਼ਤੇ ਤੱਕ ਚਲਾ ਜਾਂਦਾ ਸੀ, ਪਰ ਉਦੋਂ ਤੱਕ ਨਮੀ ਦੀ ਮਾਤਰਾ ਵੱਧ ਜਾਂਦੀ ਹੈ। ਐਫ ਸੀ ਆਈ ਦੇ ਨਿਰਧਾਰਤ ਮਾਪਦੰਡਾਂ ਮੁਤਾਬਿਕ ਨਮੀ ਦਾ ਪੱਧਰ ਹੈ ਜਿਹੜਾ ਅਠਾਰਾਂ ਫੀਸਦੀ ਹੈ, ਇਸ ਲਈ ਇਸ ਵਾਰ ਝੋਨੇ ਦਾ ਸੀਜ਼ਨ ਇੱਕ ਜੂਨ ਤੋਂ ਸ਼ੁਰੂ ਕੀਤਾ ਜਾ ਰਿਹਾ ਹੈ। ਉਹਨਾਂ ਕਿਸਾਨਾਂ ਨੂੰ ਭਰੋਸਾ ਦਿਵਾਇਆ ਕਿ ਬਿਜਲੀ ਅਤੇ ਪਾਣੀ ਦੇ ਮੁਕੰਮਲ ਪ੍ਰਬੰਧ ਕੀਤੇ ਜਾ ਚੁੱਕੇ ਨੇ, ਉਹਨਾਂ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਵੇਗੀ, ਕਿਉਂਕਿ ਜਿਸ ਤਰ੍ਹਾਂ ਹੁਣ ਇੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿੱਥੇ ਹਾਈਬ੍ਰਿਡ ਬੀਜਾਂ ਨੂੰ ਲੈ ਕੇ ਉਹਨਾਂ ਦੇ ਉੱਤੇ ਪਾਬੰਦੀ ਲਗਾਉਣ ਦਾ ਐਲਾਨ ਕੀਤਾ, ਜਿੱਥੇ ਉੱਥੇ ਹੀ ਹੁਣ ਉਹਨਾਂ ਨੇ ਜਿਹੜਾ ਇੱਕ ਬਿਆਨ ਹੋਰ ਦਿੱਤਾ ਕਿ ਪੀ ਆਰ ਇੱਕ ਸੌ ਛੱਬੀ, ਪਰ ਪਿਛਲੇ ਵਾਰ ਜਿਹੜਾ ਅਕਤੂਬਰ ਨਵੰਬਰ ਦੇ ਵਿੱਚ ਜਿਹੜਾ ਝੋਨੇ ਦਾ ਸੀਜ਼ਨ ਸੀ, ਮੰਡੀਆਂ ਦੇ ਵਿੱਚ ਜਦੋਂ ਝੋਨਾ ਆਇਆ ਸੀ ਤਾਂ ਉਦੋਂ ਜਿਹੜਾ ਬੀਜ ਸੀ ਇੱਕ ਸੌ ਛੱਬੀ ਪੀ ਆਰ, ਇਸ ਬੀਜ ਨੂੰ ਲੈ ਕੇ ਵੀ ਵੱਡੇ ਪੱਧਰ ਉੱਤੇ ਕੱਟ ਲੱਗੇ ਸੀ। ਕਿਹਾ ਜਾਂਦਾ ਸੀ ਕਿ ਇਸ ਦਾ ਚੌਲ ਜਦੋਂ ਤਿਆਰ ਕਰਦੇ ਤਾਂ ਟੁੱਟ ਜਾਂਦਾ ਚੌਲ। ਇਸ ਨੂੰ ਲੈ ਕੇ ਸੈਲਰਾਂ ਦੇ ਵੱਲੋਂ ਮਨ ਮਰਜ਼ੀ ਦੇ ਕੱਟ ਲਗਾਏ ਗਏ ਸੀ। ਇਸ ਬੀਜ ਦੇ ਉੱਤੇ ਵੀ ਕਿਸਾਨਾਂ ਦਾ ਜਿਹੜਾ ਆਰਥਿਕ ਪੱਖੋਂ ਨੁਕਸਾਨ ਸੀ ਉਹ ਬੇਹੱਦ ਹੋਇਆ ਸੀ। ਪਰ ਕੀ ਸਰਕਾਰ ਇਸ ਗੱਲ ਦੀ ਗਰੰਟੀ ਦੇਵੇਗੀ ਕਿ ਜਿਹੜੇ ਬੀਜ ਉਹ ਮੁਹੱਈਆ ਕਰਾਉਣਗੇ ਜਾਂ ਫਿਰ ਬੀਜਾਂ ਦਾ ਐਲਾਨ ਕਰਨਗੇ ਕਿ ਉਹਨਾਂ ਬੀਜਾਂ ਦੇ ਉੱਤੇ ਕੋਈ ਕੱਟ ਨਹੀਂ ਲਾਵੇਗਾ? ਹਾਂ, ਇਹ ਗੱਲ ਜ਼ਰੂਰ ਹੈ, ਜਦੋਂ ਕਿਸੇ ਦੀ ਫਸਲ ਮਾੜੀ ਹੋਵੇ, ਮਤਲਬ ਕ ਵਿੱਚ ਕਾਲੀ ਹੋਵੇ ਜਾਂ ਕੋਈ ਬਿਮਾਰੀ ਲੱਗ ਗਈ ਹੋਵੇ, ਕਈ ਵਾਰ ਹੜ੍ਹ ਦੇ ਦੌਰਾਨ ਉੱਥੇ ਰੇਤ ਜਾਂ ਫਿਰ ਕਹਿੰਦੇ ਉਹ ਲੱਗ ਜਾਂਦੀ ਹੈ, ਉਹਦੇ ਨਾਲ ਧੂੜ ਜਿਹੀ ਲੱਗ ਜਾਂਦੀ ਹੈ, ਉਹ ਚੀਜ਼ ਵੱਖਰੀ ਹੈ, ਉਦੋਂ ਕੱਟ ਲੱਗਦਾ ਤਾਂ ਉਹ ਇੱਕ ਵੱਖਰੀ ਗੱਲ ਹੁੰਦੀ ਹੈ। ਪਰ ਜਦੋਂ ਸਾਫ਼ ਸੁਥਰੀ ਸੋਨੇ ਵਰਗੀ ਜੇਕਰ ਕਿਹਾ ਜਾਂਦਾ ਤਾਂ ਜਦੋਂ ਫਸਲ ਹੋਵੇ ਤਾਂ ਉਹਦੇ ਉੱਤੇ ਵੀ ਜਿਹੜੇ ਕੱਟ ਲਗਾਏ ਗਏ ਸੀ ਪਿਛਲੇ ਵਾਰ, ਕੀ ਅੱਜ ਪੰਜਾਬ ਸਰਕਾਰ ਇਸ ਦੀ ਵੀ ਗਰੰਟੀ ਦੇਵੇਗੀ ਕਿ ਉਹਨਾਂ ਫਸਲਾਂ ਦੇ ਉੱਤੇ ਵੀ ਜਿਹੜੇ ਬੀਜ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੇ ਉੱਤੇ ਕੱਟ ਨਹੀਂ ਲੱਗੇਗਾ? ਕਿਉਂਕਿ ਹੁਣ ਇਸ ਨੂੰ ਲੈ ਕੇ ਵੀ ਕਿਸਾਨਾਂ ਦੇ ਵਿੱਚ ਜਿਹੜੀ ਘੁਸਰ ਮੁਸਰ ਕਹਿ ਲਈ ਜਾਂ ਫਿਰ ਆੜ੍ਹਤੀਆਂ ਦੇ ਵਿੱਚ ਇਸ ਨੂੰ ਗੱਲ ਨੂੰ ਲੈ ਕੇ ਵੀ ਹੁਣ ਹਿਲਚਲ ਜਿਹੜੀ ਸ਼ੁਰੂ ਹੋ ਰਹੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਇਹ ਬਿਆਨ ਸਾਹਮਣੇ ਆ ਰਹੇ ਸੀ ਤਾਂ ਹੁਣ ਸਰਕਾਰ ਕਿਉਂ ਨਹੀਂ ਜਿਹੜੇ ਪਿਛਲੇ ਵਾਰ ਜਿਨ੍ਹਾਂ ਦੇ ਉੱਤੇ ਕੱਟ ਲੱਗੇ ਸੀ ਕਿ ਉਹਨਾਂ ਦੇ ਵਿੱਚ ਵੀ ਇਹ ਮਾਨਤਾ ਪ੍ਰਾਪਤ ਕਹਿ ਲਈਏ ਜਾਂ ਫਿਰ ਸਰਕਾਰ ਦੇ ਵੱਲੋਂ ਜਿਹੜੇ ਜਾਰੀ ਕੀਤੇ ਜਾ ਰਹੇ ਬੀਜ ਨੇ ਇਹਨਾਂ ਦੇ ਉੱਤੇ ਵੀ ਕੱਟ ਲਗਾਏ ਗਏ ਸੀ। ਇਹ ਕਿਉਂ ਸੀ, ਕਾਰਨ ਕੀ ਸੀ? ਕੀ ਇਹ ਇੱਕ ਘੁਟਾਲਾ ਸੀ ਜਾਂ ਫਿਰ ਕਹਿ ਲਈਏ ਕਿ ਇਹ ਇੱਕ ਭ੍ਰਿਸ਼ਟਾਚਾਰ ਸੀ ਇਹ ਵੀ? ਇਸ ਨੂੰ ਲੈ ਕੇ ਕੀ ਸਰਕਾਰ ਇਹਦੇ ਉੱਤੇ ਵੀ ਸਖਤ ਕਾਰਵਾਈ ਕਰੇਗੀ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਝੋਨੇ ਦੀ ਫਸਲ ਮੰਡੀਆਂ ਦੇ ਵਿੱਚ ਹੋਵੇਗੀ? ਇਸ ਨੂੰ ਲੈ ਕੇ ਵੀ ਦੇਖਣਾ ਬੇਹੱਦ ਖਾਸ ਹੋਵੇਗਾ। ਪਰ ਤੁਹਾਨੂੰ ਇੱਥੇ ਇੱਕ ਵਾਰੀ ਉਹ ਵੀ ਦੱਸ ਦਈਏ ਕਿ ਜੋ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬਿਆਨ ਦਿੱਤਾ ਗਿਆ ਅੱਜ, ਜਦੋਂ ਪੱਤਰਕਾਰਾਂ ਦੇ ਵੱਲੋਂ ਉਹਨੂੰ ਪੁੱਛਿਆ ਗਿਆ ਸੀ, ਤੁਹਾਨੂੰ ਇੱਕ ਵਾਰੀ ਉਹ ਵੀ ਸੁਣਾ ਦਿੰਦੇ ਹਾਂ ਜੋ ਕੁਝ ਮੁੱਖ ਮੰਤਰੀ ਭਗਵੰਤ ਮਾਨ ਨੇ ਬਿਆਨ ਦਿੱਤਾ ਸੀ।
ਇਸ ਵਾਰ ਇਸ ਵਾਰ ਹਾਈਬ੍ਰਿਡ ਤੇ ਅਸੀਂ ਟੋਟਲੀ ਬੈਨ ਕਰ ਰਹੇ ਹਾਂ, ਜਿਹੜੇ ਹਾਈਬ੍ਰਿਡ ਦੇ ਨਕਲੀ ਵੀ ਨੇ।
ਕਿਸਾਨ ਫਿਰ
ਨਹੀਂ, ਅਸੀਂ ਅਸੀਂ ਕਿਸਾਨਾਂ ਨੂੰ ਪ੍ਰੋਵਾਈਡ ਕਰਾਵਾਂਗੇ ਅਸਲੀ ਪੀ ਆਰ ਇੱਕ ਸੌ ਛੱਬੀ, ਇੱਕ ਸੌ ਸਤਾਈ, ਇੱਕ ਸੌ ਅਠਾਈ, ਇੱਕ ਸੌ ਉਨੱਤਰ, ਉਹਨੂੰ ਅਸੀਂ ਚੱਕਾਂਗੇ। ਔਰ ਇੱਕ ਹੋਰ ਮੈਂ ਤੁਹਾਨੂੰ ਅੱਜ ਦੱਸ ਦਿੰਦਾ ਕਿ ਇਸ ਵਾਰ ਅਸੀਂ ਜਿਹੜਾ ਝੋਨੇ ਦਾ ਜਿਹੜਾ ਸੀਜ਼ਨ ਹੈ, ਉਹ ਜਿਹੜੀ ਬਿਜਲੀ ਹੈ ਪਹਿਲਾਂ ਸੋਲਾਂ ਸਤਾਰਾਂ ਜੂਨ ਤੱਕ ਚਲੀ ਜਾਂਦੀ ਸੀ, ਉਹ ਉਹਦੇ ਨਾਲ ਅੱਗੇ ਸਾਡਾ ਜਿਹੜਾ ਸੀਜ਼ਨ ਹੈ ਉਹ ਫਿਰ ਅਕਤੂਬਰ ਫਸਟ ਵੀਕ ਤੋਂ ਆਉਂਦਾ, ਉਦੋਂ ਤੱਕ ਮੋਇਸਚਰ ਆ ਜਾਂਦਾ ਜਿਹੜਾ ਐਟਮੋਸਫੀਅਰ 'ਚ, ਤੇ ਮੋਇਸਚਰ ਅਠਾਰਾਂ ਪਰਸੈਂਟ ਹੈ ਐਫ ਸੀ ਆਈ ਦਾ ਜਿਹੜਾ ਸਟੈਂਡਰਡ, ਉਦੋਂ ਅਠਾਰਾਂ ਪਰਸੈਂਟ ਰਹਿ ਹੀ ਨਹੀਂ ਸਕਦਾ, ਹੈਨਾ। ਸੋ ਇਸ ਵਾਰ ਅਸੀਂ ਇੱਕ ਜੂਨ ਤੋਂ ਜਿਹੜਾ ਝੋਨੇ ਦੇ ਸੀਜ਼ਨ ਦਾ ਸ਼ੁਰੂ, ਨਹੀਂ, ਕੋਈ ਪਾਣੀ ਹੈਗਾ ਸਾਡੇ ਕੋਲ, ਅਸੀਂ ਨਹਿਰਾਂ ਦੇ ਜਿਹੜੇ ਨੇ ਖਾਲ ਕੱਢਤੇ, ਸਭ ਬਿਜਲੀ ਹੈ, ਕੋਈ ਪ੍ਰੋਬਲਮ ਨਹੀਂ। ਇੱਕ ਜੂਨ ਤੋਂ ਝੋਨਾ ਲਾਉਣ ਦੀ ਅਸੀਂ ਸੱਤ ਸੱਤ ਜ਼ਿਲ੍ਹਿਆਂ ਦੇ, ਛੇ ਛੇ ਜ਼ਿਲ੍ਹਿਆਂ ਦੇ ਚਾਰ ਬਣਾਵਾਂਗੇ ਆਪਣਾ ਜ਼ੋਨ, ਕਿ ਉਹ ਪਹਿਲਾਂ ਲਾਉਣਗੇ, ਆਹ ਤੋਂ ਬਾਅਦ ਲਾਉਣਗੇ, ਆਹ ਤੋਂ ਬਾਅਦ ਲਾਉਣ। ਸੀਜ਼ਨ ਵੀ ਲੰਬਾ ਹੋਊਗਾ, ਲੇਬਰ ਨੂੰ ਜ਼ਿਆਦਾ ਕੰਮ ਮਿਲੂਗਾ ਤੇ ਸਾਨੂੰ ਵੀ ਪਤਾ ਲੱਗੂਗਾ ਕਿਹੜੀ ਫਸਲ ਕਦੋਂ ਆ ਰਹੀ ਹੈ, ਤੇ ਟਰਾਂਸਪੋਰਟ ਵਾਲਿਆਂ ਦਾ ਵੀ, ਕੰਬਾਈਨਾਂ ਵਾਲਿਆਂ ਦਾ ਵੀ, ਸਾਰਿਆਂ ਦਾ ਫਾਇਦਾ ਹੋਊਗਾ।
ਸਰ, ਕਿਸਾਨਾਂ ਦੀ ਗੱਲ ਕਰੀਏ ਸਰ, ਕਿਸਾਨ ਤੇ ਕੇਂਦਰ ਦੇ ਵਿੱਚ ਜਿਹੜਾ ਪਵਾੜ ਪੈ ਰਿਹਾ ਹੈਗਾ, ਕਾਫੀ ਲੰਬਾ ਮਸਲਾ ਹੈਗਾ, ਐਮਐਸਪੀ ਨੂੰ ਲੈ ਕੇ ਚੱਲਦਾ ਆ ਰਿਹਾ ਹੈਗਾ, ਪਰ ਇਸ ਚੀਜ਼ ਦਾ ਹੱਲ ਕੋਈ
ਦੇਖੋ ਜੀ, ਉਹਨਾਂ ਨੇ ਜਦੋਂ ਮੀਟਿੰਗ ਕਰਨੀ ਹੈ ਉਹ ਕਰ ਲੈਣ। ਆ ਚਾਰ ਮਈ ਨੂੰ ਉਹਨਾਂ ਦੀ ਮੀਟਿੰਗ ਹੈ, ਅਸੀਂ ਚੰਡੀਗੜ੍ਹ ਹੀ ਆਉਂਦੇ ਆ ਸਾਰੇ ਮੰਤਰੀ ਜਿਹੜੇ ਉਹਨਾਂ ਦੇ, ਅਸੀਂ ਉਸ ਮੀਟਿੰਗ ਦੇ ਵਿੱਚ ਉਹਨਾਂ ਨੂੰ ਲੈ ਕੇ ਵੀ ਜਾਵਾਂਗੇ ਬਕਾਇਦਾ ਤੌਰ ਤੇ ਪਿਆਰ ਨਾਲ। ਪੰਦਰਾਂ ਸੌ ਰੁਪਈਆ ਹੈਗਾ ਪਹਿਲਾਂ ਆਲਰੇਡੀ, ਉਹ ਜਿਹੜਾ ਕੋਈ ਸਿੱਧੀ ਬਿਜਾਈ ਕਰੂਗਾ ਪੰਦਰਾਂ ਸੌ।
ਹੁਣ ਤੁਹਾਨੂੰ ਦੱਸ ਦਈਏ ਕਿ ਵੇਖਣਾ ਇੱਥੇ ਬੇਹੱਦ ਖਾਸ ਹੀ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਲੈ ਕੇ ਕੀ ਕੁਝ ਰਣਨੀਤੀ ਤਿਆਰ ਹੁੰਦੀ ਹੈ, ਕਿਹੜੇ ਬੀਜ ਸਰਕਾਰ ਜਾਰੀ ਕਰਦੀ ਹੈ, ਕਿਹੜੇ ਬੀਜ ਜਿਹੜੇ ਪਨੀਰੀ ਤਿਆਰ ਕਰਨ ਵਾਸਤੇ ਜਾਂ ਸਿੱਧੀ ਬਿਜਾਈ ਕਰਨ ਵਾਸਤੇ ਲਗਾਏ ਜਾਣਗੇ, ਕਿਉਂਕਿ ਇੱਥੇ ਸਿੱਧੀ ਬਿਜਾਈ ਦੇ ਲਈ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਦਰਾਂ ਸੌ ਰੁਪਏ ਦੇਣ ਦਾ ਐਲਾਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਪਿਛਲੇ ਵਾਰ ਵੀ ਦਿੱਤਾ ਸੀ ਅਤੇ ਅਸੀਂ ਹੁਣ ਵੀ ਸਿੱਧੀ ਬਿਜਾਈ ਦੇ ਲਈ ਪੰਦਰਾਂ ਸੌ ਰੁਪਏ ਜ਼ਰੂਰ ਦੇਵਾਂਗੇ। ਪਰ ਹੁਣ ਵੇਖਣਾ ਇੱਥੇ ਬੇਹੱਦ ਖਾਸ ਹੋਵੇਗਾ, ਝੋਨੇ ਦੀ ਫਸਲ ਦੇ ਵਿੱਚੋਂ ਇੱਕ ਪਾਸੇ ਤਾਂ ਗੱਲ ਇਹ ਵੀ ਕਹੀ ਜਾਂਦੀ ਹੈ ਕਿ ਇਸ ਦੇ ਫਸਲ ਦੇ ਵਿੱਚੋਂ ਜਿਹੜੀ ਝੋਨੇ ਦੀ ਫਸਲ ਹੈ ਇਸ ਦੇ ਵਿੱਚੋਂ ਕੱਢ ਕੇ ਜਿਹੜੀ ਵਿਭਿੰਨਤਾ ਫਸਲ ਹੈ ਜਾਂ ਫਿਰ ਹੋਰ ਫਸਲਾਂ ਨੇ ਉਸ ਨੂੰ ਉਸ ਵੱਲ ਕਿਸਾਨਾਂ ਨੂੰ ਪ੍ਰੇਰਿਤ ਕਰਨਾ ਚਾਹੀਦਾ, ਕਿਉਂਕਿ ਅੱਜ ਪੰਜਾਬ ਦਾ ਜੇਕਰ ਪਾਣੀ ਡੂੰਘਾ ਹੁੰਦਾ ਜਾ ਰਿਹਾ ਤਾਂ ਕਿਤੇ ਨਾ ਕਿਤੇ ਉਸਦੇ ਵੀ ਸਭ ਤੋਂ ਵੱਡਾ ਕਾਰਨ ਝੋਨੇ ਦੀ ਫਸਲ ਹੈ, ਕਿਉਂਕਿ ਝੋਨੇ ਦੀ ਫਸਲ ਦੇ ਵਿੱਚ ਜਿਹੜਾ ਪਾਣੀ ਹੈ ਉਹ ਬੇਹੱਦ ਕਹਿ ਲਈਏ ਦੁਰਵਰਤੋਂ ਦੇ ਵਿੱਚ ਕਹਿ ਲਈਏ ਜਾਂ ਬਹੁਤ ਬਰਬਾਦ ਹੋ ਜਾਂਦਾ ਕੀਮਤੀ ਪਾਣੀ ਪੰਜਾਬ ਦਾ, ਜਿਸ ਦੇ ਕਰਕੇ ਅੱਜ ਡੂੰਘਾ ਹੁੰਦਾ ਜਾ ਰਿਹਾ ਪਾਣੀ, ਨੀਚੋਂ ਪਾਣੀ ਖਤਮ ਹੋ ਚੁੱਕਿਆ ਜਿਸ ਨੂੰ ਲੈ ਕੇ। ਪਰ ਹੁਣ ਝੋਨੇ ਦੀ ਫਸਲ ਨੂੰ ਲੈ ਕੇ ਸਰਕਾਰ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਖੇਤੀ ਨੀਤੀ ਪੰਜਾਬ ਦੀ ਪੋਲਿਸੀ ਲਾਗੂ ਕਰਦੀ ਹੈ ਤਾਂ ਇਸ ਦੇ ਵਿੱਚ ਕੋਈ ਇਹੋ ਜਿਹੀ ਪ੍ਰੋਵੀਜ਼ਨ ਜਾਂ ਫਿਰ ਕੁਝ ਇਹੋ ਜਿਹੇ ਮੁੱਦੇ ਵੀ ਹੋਣਗੇ ਜਾਂ ਫਿਰ ਕੁਝ ਇਹੋ ਜਿਹਾ ਹੱਲ ਹੋਵੇਗਾ ਜਿਸ ਦੇ ਵਿੱਚ ਝੋਨੇ ਤੋਂ ਬਦਲ ਕੇ ਸਰਕਾਰ ਕਿਸਾਨਾਂ ਨੂੰ ਦੂਜੀਆਂ ਫਸਲਾਂ ਉਗਾਉਣ ਦੇ ਲਈ ਰਾਜੀ ਕਰ ਲਵੇ ਜਾਂ ਫਿਰ ਉਹਨਾਂ ਨੂੰ ਸਹਾਇਤਾ ਕਰੇ। ਪਰ ਹੁਣ ਇੱਥੇ ਵੇਖਣਾ ਬੇਹੱਦ ਖਾਸ ਹੋਵੇਗਾ, ਝੋਨੇ ਦੀ ਫਸਲ ਦੇ ਨਾਲ ਪਾਣੀ ਦਾ ਮਸਲਾ ਵੀ ਬੜੀ ਜਾਂ ਡੂੰਘਾਈ ਦੇ ਨਾਲ ਜਿੱਥੇ ਡਿ ਡਿੱਗਦਾ ਜਾ ਰਿਹਾ ਉੱਥੇ ਮਸਲਾ ਬੜਾ ਗੰਭੀਰ ਹੈ। ਸੋ ਹੁਣ ਵੇਖਣਾ ਇਹੀ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਅਪਡੇਟ ਹੋਰ ਆਉਂਦੀ ਹੈ, ਕਿਹੜੇ ਬੀਜ ਹੋਣਗੇ, ਜੋ ਕੁਝ ਸਰਕਾਰ ਦੇ ਵਿੱਚੋਂ ਐਲਾਨ ਕੀਤਾ ਜਾਵੇਗਾ ਤੁਹਾਨੂੰ ਉਹ ਵੀ ਅਸੀਂ ਇਸ ਚੈਨਲ ਦੇ ਰਾਹੀਂ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਤੁਸੀਂ ਜੁੜੇ ਰਹੋ, ਧੰਨਵਾਦ।